ਮਿਤੀ 18/7/25 ਨੂੰ ਭਰਤ ਕੁਸ਼ਨ ਉੱਤਰ ਤੇਜ ਚੰਦ ਵਾਸੀ ਸੋਨੀਪਤ ਹਰਿਆਣਾ ਹਾਲ ਵਾਸੀ ਅੰਮ੍ਰਿਤਸਰ ਜੋ ਕਿ 100 ਬੁੱਟੀ ਰੋਡ ਤੇ ਡੋਮੀਨੋਜ਼ ਪੀਜ਼ਾ ਤੇ ਡਿਲੀਵਰੀ ਬாய் ਦਾ ਕੰਮ ਕਰਦਾ ਹੈ ਅ ਵਕਤ ਕਰੀਬ 2 ਵਜੇ ਸਵੇਰ ਪੀਜ਼ਾ ਡਿਲੀਵਰ ਕਰਕੇ ਕਸਟਮਰ ਦਾ ਵਾਪਿਸ ਆ ਰਿਹਾ ਸੀ ਤੇ ਜਦੋਂ ਚਮ ਰੰਗ ਰੋਡ ਲਾ ਕੇ ਪਹੁੰਚਿਆ ਤੇ ਦੋ ਮੋਟਰਸਾਈਕਲ ਪਰ ਸਵਾਰ ਚਾਰ ਅਰਪ ਛੱਤੇ ਨੌਜਵਾਨਾਂ ਨੇ ਉਸ ਪਾਸੋਂ ਡਿਲੀਵਰੀ ਵਾਲਾ ਮੋਟਰਸਾਈਕਲ ਅੱਤੇ 6000 ਦੇ ਕਰੀਬ ਨਕਦੀ ਦੀ ਖੋ ਕਰਕੇ ਜਿਹੜੇ ਚਲੇ ਗਏ ਅ ਜਿਸ ਤੇ ਪੂਰੀ ਤਰ੍ਹਾਂ ਤੇ ਮਕਦਮਾ ਜਿਹੜਾ 149 ਡੇਟ 18/7/25 ਅੰਡਰ ਸੈਕਸ਼ਨ 304 35 ਬੀ ਐਨ ਐਸ ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇਟ ਦਰਜ ਰਿਸਟਰ ਕੀਤਾ ਗਿਆ ਮਾਨਯੋਗ ਕਮਿਸ਼ਨਰ ਆ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਢੁਲਰ ਆਈ ਪੀ ਐਸ ਜੀ ਵੱਲੋਂ ਮਾੜੇ ਅੰਸਰਾਂ ਖਰਾਬ ਦਿੱਤੀਆਂ ਗਈਆਂ ਹਟਾਇਤਾ ਤੇ ਕੰਮ ਕਰਦਿਆਂ ਹੋਇਆ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਕੱਲ ਹੀ ਮਕਦਮਾ ਨੂੰ ਜਿਹੜਾ ਆ ਟ੍ਰੇਸ ਕੀਤਾ ਗਿਆ ਇਹ ਮੁਕਦਮਾ ਦੇ ਇੱਕ ਦੋਸ਼ੀ ਕਰਨਵੀਰ ਸਿੰਘ ਵਾਸੀ ਚੇਲਾ ਕਲੋਨੀ ਭਿੱਖੀਵਿੰਡ ਨੂੰ ਗ੍ਰਿਫਤਾਰ ਕਰਕੇ ਉਸ ਪਾਸੋਂ ਖੋਚੂਦਾ ਮੋਟਰਸਾਈਕਲ ਜਿਹੜਾ ਬਰੰਬਧ ਕੀਤਾ ਗਿਆ ਤੇ ਉਸ ਨੂੰ ਪੇਸ਼ ਅਦਾਲਤ ਕਰਕੇ 2 ਦਿਨ ਦਾ ਰਿਮਾਂਡ ਲਿਆ ਗਿਆ ਤੇ ਇਸ ਮੁਕਦਮਾ ਦੇ ਬਾਕੀ ਦੋਸ਼ੀਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦ ਹੀ ਬਾਕੀ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ